ਉੱਪਰ ਲੈ ਆ ਮੈਂ ਹੋਰ ਮੈਂ ਅਹੀਂ ਨਿਕਾਦ ਨਹੀਂ ਗਿਆ ਅਹੀਂ ਨਿਕਾਦ ਥੱਲੇ ਜੀ ਥੱਲੇ ਧਰ ਲੋ ਥੱਲੇ ਗਰਮੀ ਦਾ ਨਾਰਾ ਥੱਲੇ ਲਾ ਦੇ ਵੇਪਰ ਮਾਰੀਂ ਵਾਹ ਜੀ ਵਾਕ ਉੱਪਰ ਚੱਲ ਜਾਓ ਏ ਛੋਟੇ ਜੀ ਵਾਕ ਉੱਪਰ ਚੱਲੋ ਦੂਜੀ ਚਾਹੋ ਆ ਨਾ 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 ਵਾਹ ਹਸਾਂ ਤੇ ਦੇਖ ਖਾਂ ਦੇ ਮਿਲਦੇ ਚੋਪੇ ਲੱਗੇ ਜਾ ਲਾ ਬਣਾ ਦੇ ਇਹ ਚਾਰ ਤੋਂ 20 ਲਾਉਂ ਬੰਨ ਨੀ ਆ ਮੈਂ ਕਮਾਂ ਚਾਹੇ ਹਾਏ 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 ਤੇਰੀ ਅਗ ਨਵਾਲੀ ਮੰਗਲੇ ਗੁੱਟੇ ਹਾਏ ਨੀ ਜਾਂਦੀ ਹੋਈ

আমরা এইটা দেখছতে না ভারী হইছে না না যাটকি গডিয়ে হে রে পে করে ও না না सायो <laughs> کالیہ کاله روڈ بھی ورسا دے جوڑو جوڑ کالیہ اٹا کالے روڈ بھی ورسا دے جوڑو جوڑ کالیہ گڈے کسامگے نہیں پھڑو جامگے رکھ کے کٹم سارے مٹی پے تو तो जा जा देंगा। देंगा। तो देंगा। देंगा। पारा भैया बामी बसा सा गोटी राणे बार बार बामी बसा सा ਇੱਟਾਂ ਕਾਲੇ ਰੋੜ੍ਹੇ ਰੱਬ ਬੱਟਾ ਦੋੜ ਕਾਲੀਆਂ ਇੱਟਾਂ ਕਾਲੇ ਰੋੜ੍ਹੇ ਮਰਾ ਦੇ ਜੋਰੋ ਜੋਰ ਕਾਲੀਆਂ ਇੱਟਾਂ ਕਾਲੇ ਰੋੜ੍ਹੇ ਜੁਤਰਾਂ ਦੇ ਜੋਰੋ ਜੋਰ ਇੱਟਾਂ ਕਾਲੇ ਰੋੜ੍ਹੇ ਮਰਾ ਦੇ ਜੋਰੋ ਜੋਰ ਇੱਕ ਵੀਰ ਖੇਨੀ ਬੇਜਵਾੜਾਂ ਦੇ ਹੋੜ ਕੇ ਤੀਰ ਸਿੱਕਾ ਦੇ ਕਿਦਾਂ ਹੁੰਦੇ ਆ ਹੋਰ ਤੁਹਾਨੂੰ ਹੋਰ जय जय गणेश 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 जय هن ڪرندے وه لکي لکي پيٽرا الله ਲੈ ਕੇ ਰਾਤ ਬੰਨਣਾ ਬੈਠੂ ਨਹੀਂ ਬੈਠੂ ਨੂੰ ਵੀ ਜ ਬਣਾ ਲਈਏ ਹਾਂ ਅਸੀਂ ਰਹਿਣੀ ਹੈ ਅਗਰ ਮੈਂ ਕੀ ਕਹਿਣਾ ਚਾਹੂਗਾ ਜਿਹੜਾ ਤੁਸੀਂ ਅੱਜ ਮੀਂਹ ਪਾਉਣ ਦੇ ਲਈ ਬੁੱਢੀ ਫੁਕੀ ਹਾਂਜੀ ਸਭ ਤੋਂ ਪਹਿਲਾਂ ਸਾਡੇ ਸਾਰਿਆਂ ਵੱਲੋਂ ਸਤਿ ਸ਼੍ਰੀ ਅਕਾਲ ਅਸੀਂ ਸਾਰੇ ਟੱਲੇਵਾਲ ਖੁਰਦ ਦੀਆਂ ਭੈਣਾਂ ਨੇ ਇਕੱਠੀਆਂ ਹੋ ਕੇ ਜਿਹੜਾ ਤਪਦੀ ਹੋਈ ਗਰਮੀ ਨੂੰ ਦੇਖਦੇ ਹੋਏ ਪੁਰਾਣੇ ਸਮੇਂ ਦੇ ਮੁਤਾਬਕ ਜਦੋਂ ਮੀਂਹ ਨਹੀਂ ਸੀ ਪੈਂਦਾ ਤਾਂ ਉਸ ਸਮੇਂ ਸਾਰੀਆਂ ਜਿਹੜੀਆਂ ਬੀਬੀਆਂ ਸੀ ਜਾਂ ਭੈਣਾਂ ਸੀ ਮਤਾਵਾਵਾਂ ਵੱਲੋਂ ਇਹ ਰੀਤ ਕੀਤੀ ਜਾਂਦੀ ਸੀਗੀ ਅਸੀਂ ਉਸੇ ਹੀ ਰੀਤ ਨੂੰ ਬਰਕਰਾਰ ਰੱਖਦੇ ਹੋਏ ਅਤੇ ਤਪਦੀ ਹੋਈ ਗਰਮੀ ਤੋਂ ਰਾਹਤ ਪਾਉਣ ਦੇ ਲਈ ਅਸੀਂ ਵੀ ਉਸੇ ਤਰ੍ਹਾਂ ਦੀ ਹੀ ਰੀਤ ਕਰੀ ਹੈ ਤੇ ਅਸੀਂ ਹੁਣ ਗੁੱਡੀ ਫੂਕੀ ਹੈ ਅੱਗੇ ਕਿਹਲਾ ਜਾਉਂਗੇ ਜਿਹੜੀ ਅੱਜ ਟੱਲੇ ਆ ਖੁੱਤ ਦੇ ਟੱਲੇ ਪੈਰੇ ਦੇ ਦੋਨਾਂ ਨੇ ਰਲ ਕੇ ਗੁੱਡੀ ਫੁਕੀ ਹੈ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਅਸੀਂ ਟੱਲੇ ਤੇ ਸਾਡਾ ਪਿੰਡ ਟੱਲੇ ਵਾਲਾ ਖੁਰਦ ਤੇ ਵੱਡੇ ਪਿੰਡ ਚੋਂ ਜੋ ਪਹਿਣਾ ਆਈਆਂ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਜੋ ਅੱਜ ਸਾਡੇ ਨਾਲ ਰਲ ਕੇ ਗੁੱਡੀ ਫੁਕਣ ਦਾ ਅਸੀਂ ਰੀਤ ਬਣਾਈਆ ਇਹ ਇਹ ਪਹਿਲਾਂ ਤੋਂ ਹੀ ਮੁੱਢ ਤੋਂ ਚੱਲੀ ਆਈ ਹੈ ਜੀ ਤੇ ਜੋ ਬਜ਼ੁਰਗ ਮਾਤਾ ਸੀਗੀਆਂ ਕੋਈ ਪੈਣਾ ਸੀ ਉਹ ਅੱਗੇ ਗੁੱਡੀ ਫੂਕਦੀਆਂ ਵੀ ਮੀ ਨਾ ਪੈਂਦਾ ਤਾਂ ਵੀਰਾਂ ਨੇ ਕਹਿਣਾ ਵੀ ਸੋਡੇ ਕਰਕੇ ਨਹੀਂ ਪੈ ਸਕਦਾ ਵੀ ਜੇ ਤੁਸੀਂ ਇਹ ਰੀਤ ਤੋਰੋਗੇ ਵੀ ਗੁੱਡੀ ਫੂਕੋngੀਆਂ ਅਸੀਂ ਵੀ ਉਹ ਸਮੇਂ ਦਾ ਅਜਰਵਾਜ ਤੋਰਿਆਗਾ ਵੀ ਇਹ ਬੱਚਿਆਂ ਨੂੰ ਕੋਈ ਇਹ ਸਰਵਾਜ ਦਾ ਪਤਾ ਨਹੀਂ ਸੀ ਘਰ ਵਿੱਚ ਦਾ ਵੀ ਕੀ ਗੁੱਡੀ ਫੂਕਣਾ ਹੁੰਦਾਗਾ ਅਸੀਂ ਇਹ ਬੱਚਿਆਂ ਨੂੰ ਦਿਖਾਉਣ ਦੀ ਖਾਤਰ ਇਹ ਗੁੱਡੀ ਦਾ ਪਰਾਲਾ ਕੀਤਾਗਾ ਤੇ ਸਵੇਰੇ ਕੱਲ ਅਸੀਂ ਸਾਰਾ ਰਸਮਾਨੀ ਇਕੱਠਾ ਕੀਤਾ ਤੇ ਅੱਜ ਬਹਿਣਾ ਨੇ ਰੜਕੇ ਸੀ ਗੁਲਗਲੇ ਕੱਢੇ ਤੇ ਫਿਰ ਅਸੀਂ 5 ਵਜੇ ਸਵੇਰ 5 ਵਜੇ ਅਸੀਂ ਗੁੱਡੀ ਫੁਕਣ ਦਾ ਸਮਾਂ ਰੱਖਿਆ ਗਾ ਸਰਪੰਚ ਸਾਹਿਬ ਕੀ ਕਹਿੰਦਾ ਚਲੋ ਵੀ ਜਿਹੜੀ ਅੱਜ ਪੂਰੇ ਪਿੰਡ ਕੱਲੇਵਾਲ ਤੇ ਕਨੇ ਪਰਵੰਨੀਓ ਮੀਂਹ ਪਾਉਣ ਦੇ ਲਈ ਇਕੱਠੇ ਹੋ ਗਏ ਸਾਰਿਆਂ ਨੇ ਪਰ ਪਹਿਲੇ ਬੈਗਰੂਜੀ ਦਾ ਖਾਲਸਾ ਬੈਗਰੂਜੀ ਕੀ ਫਤਿਹ ਸਾਰਿਆਂ ਪਹਿਣਾ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਰਲ ਮਿਲ ਕੇ ਅਸੀਂ ਪੁਰਾਣੀ ਰੀਤ ਨੂੰ ਗੁੱਡੀ ਨੂੰ ਫੂਕਿਆ ਇਹ ਗੁੱਡੀ ਅਸੀਂ ਸਾਥ ਦੇ ਵਿੱਚੋਂ ਲੈ ਕੇ ਆਏ ਸੀ ਨਹਿਰ ਦੇ ਕਿਨਾਰੇ ਤੇ ਅਸੀਂ ਫੂਕਿਆ ਸਾਰਿਆਂ ਪਹਿੜਾ ਨੇ ਬੈਣ ਪਾਏ ਪਿੱਟੀਆਂ ਗੁੱਡੀ ਨੂੰ ਬਹੁਤ ਰੋਇਆ ਮੀਂਹ ਪਾਉਣ ਦੇ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਨਾਲ ਸਹਿਯੋਗ ਦਿੱਤਾ ਅਜਿਹਾ ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਮੀਡੀਆ ਨਾਲ ਮਿਲ ਕੇ ਬਹੁਤ ਖੁਸ਼ੀ ਹੋਈ ਪਈ ਹੈ ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਤਾਂ ਪਰਮਾਤਮਾ ਦਾ ਨਾਮ ਲੈਣਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਗੁੱਡੀ ਦੀ ਜਿਹੜੀ ਰਸਮ ਆ ਇਹ ਸਦੀਆਂ ਤੋਂ ਚੱਲਦੀ ਆਉਂਦੀ ਆ ਇਹਨੂੰ ਬਰਸਤ ਨੂੰ ਸਾਂਭਣਾ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਕਿਉਂਕਿ ਆਉਣ ਵਾਲੀ ਪੀੜ੍ਹੀ ਨੂੰ ਇੰਨਾ ਰਸਮਾਂ ਦਾ ਬਿਲਕੁਲ ਗਿਆਨ ਨਹੀਂ ਹੈਗਾ ਕਿਉਂ ਜਿਹੜੀਆਂ ਪੁਰਾਣੀਆਂ ਬਜ਼ੁਰਗ ਔਰਤਾਂ ਨੇ ਉਹਨਾਂ ਨੂੰ ਉਹਨਾਂ ਨੇ ਇੰਦਰ ਦੇਵਤਾ ਨੂੰ ਖੁਸ਼ ਕਰਨ ਵਾਸਤੇ ਗੁੱਡੀ ਭੂਕਣ ਦੀ ਰਸਮ ਸ਼ੁਰੂ ਤੋਂ ਸਦੀਆਂ ਤੋਂ ਚੱਲਦੀ ਸੀਗੀ ਇਹ ਰਸਮ ਨੂੰ ਐਵੇਂ ਜਿਵੇਂ ਕੈਮ ਰੱਖਣਾ ਚਾਹੀਦਾ ਕਿਉਂਕਿ ਜਿਹੜੇ ਹੁਣ ਵਾਲੇ ਬੱਚੇ ਨੇ ਇਹਨਾਂ ਨੂੰ ਇੰਨਾ ਬਾਰੇ ਕੋਈ ਗਿਆਨ ਨਹੀਂ ਹੈਗਾ ਨੇ ਤਾਂ ਇਹਨਾਂ ਨੂੰ ਗਿਆਨ ਆਜੂ ਨਾਲੇ ਜਿਹੜੀ ਇਹ ਰਸਮ ਹੈ ਮੀਹ ਪਵਾਉਣ ਦੀ ਇੰਦਰ ਦੇਵਤਾ ਖੁਸ਼ ਹੋ ਜੋ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਬੱਚੇ ਜੀਵ ਜੰਤੂ ਦਾ ਪੰਛੀਆਂ ਦਾ ਮਨੁੱਖਾਂ ਦਾ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ ਚਲੋ ਜੇ ਮੀਂਹ ਪੈ ਜੇ ਬਹੁਤ ਚੰਗੀ ਗੱਲ ਹੈਗੀ ਇਹ ਸਾਰੀਆਂ ਭੈਣਾਂ ਨੇ ਰਲ ਕੇ ਬਹੁਤ ਵਧੀਆ ਪ੍ਰਬਾਲਾ ਕੀਤਾ ਮੈਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀ ਇੰਨੀ ਗਰਮੀ ਦੇ ਵਿੱਚ ਇਹਨਾਂ ਨੇ ਗੁਲਗਲੇ ਪਕਾਏ ਸਵੇਰ ਤੋਂ ਲੱਗੀਆਂ ਹੋਈਆਂ ਨੇ ਇੰਨੀ ਤਿਆਰੀ ਕੀਤੀ ਬਹੁਤ ਜੋਰ ਸੋਚ ਦੇ ਨਾਲ ਗੁੱਡੀ ਫੁਕੀ ਗੁੱਡੀ ਉਕਣ ਦੀ ਰਸਮ ਹੈ ਜਿਹੜੀ ਇਹ ਨਹਿਰ ਵਾਲੇ ਪੁਲ ਤੇ ਇਹਨਾਂ ਨੇ ਸਾਰੀ ਆਪਣੀ ਰਸਮ ਪੂਰੀ ਕੀਤੀ ਮੰਨ ਕੇ ਚੱਲੋ ਅਡੀਆਂ ਕੂਚੀਆਂ ਸਾਰਾ ਅਡੀਆਂ ਰਗੜੀਆਂ ਹੈਂ ਪਿੱਟੀਆਂ ਹੈ ਗੀਤ ਵੀ ਗਾਏ ਗੁੱਡੀ ਮਰਗੀ ਜਾਣ ਕੇ ਆਟਾ ਧਰ ਗਈ ਸਾਂ ਕੇ ਸਾਰੀਆਂ ਬੀਬੀਆਂ ਨੇ ਬਹੁਤ ਉਪਰਾਲਾ ਕੀਤਾ ਜੋਸ਼ ਬਹੁਤ ਦਿੱਤਾ ਮੈਂ ਹੁਣ ਪ੍ਰਮਾਤਮਾ ਨੂੰ ਅਰਦਾਸ ਹੈਗੀ ਵੀ ਹੁਣ ਇੰਨਾ ਮੀਂਹ ਪਾ ਦੇ ਕਿਉਂਕਿ ਇਹਨਾਂ ਦੀ ਸੁਭਾ ਦੀ ਕੀਤੀ ਹੋਈ ਮਿਹਨਤ ਹੈ ਜਿਹੜੀ ਉਹ ਰਾਸ ਆ ਜਾਏ ਇਹਨਾਂ ਕਹਿੰਦੀ ਹੋਈ ਮੈਂ ਧੰਨਵਾਦ ਕਰਦੀ ਆ ਜੇ ਕੋਈ ਗਲਤੀ ਹੋਈ ਤਾਂ ਮਾਫ ਕਰਨਾ ਬੀਂਦਰ ਦੇਵਤਾ ਨੂੰ ਖੁਸ਼ ਕਰਨ ਵਾਸਤੇ ਗੁੱਡੀ ਫੁਕੀ ਗਈ ਹੈ ਕਿ ਹੁਣ ਇੰਦਰ ਦੇਵਤਾ ਵੱਧ ਤੋਂ ਵੱਧ ਇੰਨਾ ਮੀਂਹ ਪਾ ਦੇ ਇਹ ਸਾਰੀਆਂ ਪੈਣਾ ਦੀ लाज ਰੱਖੀ ਜਾ